ਸਾਰੀ ਗੁਰਸੰਗਤ ਪ੍ਰੇਮ ਨਾਲ ਇਕੱਠੇ ਬੋਲਿਓ, ਰਸ਼ਨਾ ਪਵਿੱਤਰ ਕਰੋ। ਆਓ ਪ੍ਰੇਮ ਦੇ ਨਾਲ ਸਾਰੀ ਗੁਰਸੰਗਤ ਇਕੱਠੇ ਹੋ ਕੇ ਆਪਾਂ ਗੁਰੂ ਨੂੰ ਬੇਨਤੀ ਕਰਦੇ ਹਾਂ। ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਮੰਗਲ ਖੁਸ਼ੀ ਦੇ ਗਾਉਣ ਦੇਵਤੇ, ਮੰਗਲ ਖੁਸ਼ੀ ਦੇ ਗਾਉਣ ਦੇਵਤੇ।
ਖੁਸ਼ੀ ਦੇ ਗਾਉਣ ਦੇਵਤੇ, ਮੰਗਲ ਖੁਸ਼ੀ ਦੇ ਗਾਉਣ ਦੇਵਤੇ।
ਅਰਸੋਂ ਫੁੱਲ ਬਰਸਾਉਣ ਦੇਵਤੇ, ਅਰਸੋਂ ਫੁੱਲ ਬਰਸਾਉਣ ਦੇਵਤੇ।
ਅਰਸੋਂ ਫੁੱਲ ਬਰਸਾਉਣ ਦੇਵਤੇ, ਅਰਸੋਂ ਫੁੱਲ ਬਰਸਾਉਣ ਦੇਵਤੇ।
ਹੁੰਦੀ ਜੈ ਜੈਕਾਰ ਖੁਸ਼ੀਆਂ ਨਿਤ ਨਵੀਆਂ, ਹੁੰਦੀ ਜੈ ਜੈਕਾਰ ਖੁਸ਼ੀਆਂ ਨਿਤ ਨਵੀਆਂ।
ਹੁੰਦੀ ਜੈ ਜੈਕਾਰ ਖੁਸ਼ੀਆਂ ਨਿਤ ਨਵੀਆਂ, ਹੁੰਦੀ ਜੈ ਜੈਕਾਰ ਖੁਸ਼ੀਆਂ ਨਿਤ ਨਵੀਆਂ।
ਸਤਿਗੁਰ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਸਤਿਗੁਰ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਸਤਿਗੁਰ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਸਤਿਗੁਰ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਰਿਸ਼ੀਆਂ ਮੁਨੀਆਂ ਸ਼ਹਿਬਰ ਲਾਈ, ਰਿਸ਼ੀਆਂ ਮੁਨੀਆਂ ਸ਼ਹਿਬਰ ਲਾਈ।
ਰਿਸ਼ੀਆਂ ਮੁਨੀਆਂ ਸ਼ਹਿਬਰ ਲਾਈ, ਰਿਸ਼ੀਆਂ ਮੁਨੀਆਂ ਸ਼ਹਿਬਰ ਲਾਈ।
ਦਿੰਦਾ ਨੂਰੋ ਨੂਰ ਦਿਖਾਈ, ਦਿੰਦਾ ਨੂਰੋ ਨੂਰ ਦਿਖਾਈ।
ਦਾ ਨੂਰੋ ਨੂਰ ਦਿਖਾਈ, ਦਿੰਦਾ ਨੂਰੋ ਨੂਰ ਦਿਖਾਈ।
ਹਰ ਪਾਸੇ ਗੁਲਜ਼ਾਰ ਖੁਸ਼ੀਆਂ ਨਿਤ ਨਵੀਆਂ, ਹਰ ਪਾਸੇ ਗੁਲਜ਼ਾਰ ਖੁਸ਼ੀਆਂ ਨਿਤ ਨਵੀਆਂ।
ਪਾਸੇ ਗੁਲਜ਼ਾਰ ਖੁਸ਼ੀਆਂ ਨਿਤ ਨਵੀਆਂ, ਹਰ ਪਾਸੇ ਗੁਲਜ਼ਾਰ ਖੁਸ਼ੀਆਂ ਨਿਤ ਨਵੀਆਂ।
ਗੋਬਿੰਦ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ। ਗੋਬਿੰਦ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਗੋਬਿੰਦ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ। ਗੋਬਿੰਦ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਮਾਨ ਸਰੋਵਰ ਠਾਠਾ ਮਾਰੇ, ਮਾਨ ਸਰੋਵਰ ਠਾਠਾ ਮਾਰੇ।
ਮਨ ਸਰੋਵਰ ਠਾਠਾ ਮਾਰੇ, ਮਨ ਸਰੋਵਰ ਠਾਠਾ ਮਾਰੇ।
ਮੋਤੀ ਚੁਗਦੇ ਹੰਸ ਵਿਚਾਰੇ, ਮੋਤੀ ਚੁਗਦੇ ਹੰਸ ਵਿਚਾਰੇ।
ਮੋਤੀ ਚੁਗਦੇ ਹੰਸ ਵਿਚਾਰੇ, ਮੋਤੀ ਚੁਗਦੇ ਹੰਸ ਵਿਚਾਰੇ।
ਵਰਸੇ ਪ੍ਰੇਮ ਪਿਆਰ ਖੁਸ਼ੀਆਂ ਨਿਤ ਨਵੀਆਂ। ਵਰਸੇ ਪ੍ਰੇਮ ਪਿਆਰ ਖੁਸ਼ੀਆਂ ਨਿਤ ਨਵੀਆਂ।
ਵਰਸੇ ਪ੍ਰੇਮ ਪਿਆਰ ਖੁਸ਼ੀਆਂ ਨਿਤ ਨਵੀਆਂ। ਵਰਸੇ ਪ੍ਰੇਮ ਪਿਆਰ ਖੁਸ਼ੀਆਂ ਨਿਤ ਨਵੀਆਂ।
ਸੁਆਮੀ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ। ਸੁਆਮੀ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਸੁਆਮੀ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ। ਸੁਆਮੀ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਚੌਨ ਦੇਵਤੇ ਇਹ ਮਹਿਫਲ ਨੂੰ, ਚੌਨ ਦੇਵਤੇ ਇਹ ਮਹਿਫਲ ਨੂੰ।
ਦੇਵਤੇ ਇਹ ਮਹਿਫਲ ਨੂੰ ਚੁਣਦੇ
ਮਿਲੇ ਸ਼ਾਂਤੀ ਤਪਦੇ ਦਿਲ ਨੂੰ, ਮਿਲੇ ਸ਼ਾਂਤੀ ਤਪਦੇ ਦਿਲ ਨੂੰ।
ਸ਼ਾਂਤੀ ਤਪਦੇ ਦਿਲ ਨੂੰ, ਮਿਲੇ ਸ਼ਾਂਤੀ ਤਪਦੇ ਦਿਲ ਨੂੰ।
ਤੱਕ ਤੱਕ ਹੁਸ਼ਨ ਦੀਦਾਰ ਖੁਸ਼ੀਆਂ ਨਿਤ ਨਵੀਆਂ। ਤੱਕ ਤੱਕ ਹੁਸ਼ਨ ਦੀਦਾਰ ਖੁਸ਼ੀਆਂ ਨਿਤ ਨਵੀਆਂ। ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ। ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਨਾਨਕ ਦੇ ਖੁਸ਼ੀਆਂ ਨਿਤ ਨਵੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਗੁਰੂ ਨਾਨਕ ਜਿਨ ਸੁਣ ਲੇ ਪੇਖੇ, ਗੁਰੂ ਨਾਨਕ ਜਿਨ ਸੁਣ ਲੇ ਪੇਖੇ। ਧਰਮ ਰਾਜ ਨੀ ਪੁੱਛਦਾ ਲੇਖੇ, ਧਰਮ ਰਾਜ ਨੀ ਪੁੱਛਦਾ ਲੇਖੇ। ਮਿਲ ਜੇ ਮੁਕਤ ਦੁਆਰ ਖੁਸ਼ੀਆਂ ਨਿਤ ਨਵੀਆਂ, ਮਿਲ ਜੇ ਮੁਕਤ ਦੁਆਰ ਖੁਸ਼ੀਆਂ ਨਿਤ ਨਵੀਆਂ। ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।